ਵੀ ਦਾਨ ਸੁਬਾ ਹਲਕਾ ਇਨਾਲਾ ਦੇ ਕਸਬਾ ਸੁਦਾਰ ਦੇ ਵਿੱਚ ਅੱਜ ਫਿਰ ਤੋਂ ਉਹ ਨਗਰਦੀ ਦਾ ਨੰਗਾ ਨਾਚ ਹੋਇਆ ਤੁਸੀਂ ਦੇਖ ਸਕਦੇ ਹੋ ਕਿ ਦੋ ਅਨੁਸ਼ਾਸਿਤ ਨੌਜਵਾਨਾਂ ਨੇ ਇੱਕ ਮੈਡੀਕਲ ਸਟੋਰ ਤੇ ਹਸਪਤਾਲ ਤੇ ਡਾਕਟਰ ਨੂੰ ਜਾਨਲੇਵਾ ਹਮਲਾ ਕਰਕੇ ਬੁੜੀ ਤਰ੍ਹਾਂ ਜ਼ਖਮੀ ਕਰ ਦਿੱਤਾ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦੋ ਨੌਜਵਾਨ ਡਾਕਟਰ ਸਾਹਿਬ ਦੇ ਹੈਲਪਰ ਨੂੰ ਆਪਣੀ ਗੱਲਾਂ ਵਿੱਚ ਰਜਉਂਦੇ ਹੋਏ ਅਤੇ ਕਿਸ ਤਰ੍ਹਾਂ ਆਪਣੀ ਗੱਲਾਂ ਵਿੱਚ ਰਜਉਂਦੇ ਹੋਏ ਉਹਨਾਂ ਨੂੰ ਕੋਈ ਚੀਜ਼ ਦੀ ਮੰਗ ਕਰਦੇ ਹੋਏ ਨਜ਼ਰਾਰੇ ਨੇ ਪਰੰਤੂ ਇਹਨਾਂ ਦੀ ਦਮਾਗੀ ਹਾਲਤ ਨੂੰ ਕੋਈ ਨਹੀਂ ਸੀ ਜਾਣਦਾ ਇਹਨਾਂ ਦਿਮਾਗਸ਼ਕੀ ਚੱਲ ਰਿਹਾ ਹੈ ਡਾਕਟਰ ਸਾਹਿਬ ਦੇ ਉੱਪਰ ਕੁਝ ਸਮਾਂ ਪਹਿਲਾਂ ਵੀ ਜਾਨਲੇਵਾ ਹਮਲਾ ਕੀਤਾ ਗਿਆ ਸੀ ਜਿੱਥੇ ਕਿ ਕੋਈ ਜਾਨੀ ਨੁਕਸਾਨ ਨੂੰ ਕੋਈ ਮੁਸ਼ਕਲ ਨਹੀਂ ਸੀ ਜਰਾ ਸਕੀ ਪਰੰਤੂ ਅੱਜ ਦੇ ਦਿਨ ਇਹਨਾਂ ਨੌਜਵਾਨਾਂ ਨੇ ਤਾਂ ਹਤਾਸ਼ੀ ਕਰ ਦਿੱਤਾ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹਨਾਂ ਦੋ ਅਣਪਛਾਤੇ ਵਿਅਕਤੀਆਂ ਨੇ ਡਾਕਟਰ ਸਾਹਿਬ ਨੂੰ ਚੰਗੀ ਤਰ੍ਹਾਂ ਗਨਸ਼ੋਟ ਦੇ ਆਧਾਰ ਤੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਜਿੱਥੇ ਕਿ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਸਾਹਿਬ ਨੂੰ ਕਿਸੇ ਤਰੀਕੇ ਆਪਣੀ ਗੱਲਾਂ ਚਰਜੋਂਦੇ ਹੋਏ ਪਰੰਤੂ ਅਨਹੋਣੀ ਤੋਂ ਬੇਮੁਖ ਡਾਕਟਰ ਸਾਹਿਬ ਆਪਣਾ ਆਪਣਾ ਫਰਜ ਨਿਭਉਂਦੇ ਹੋਏ ਇਹਨਾਂ ਨੂੰ ਪੂਰੀ ਸੰਯੋਗ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਅਨਪਛਤਿਤ ਵਿਅਕਤੀਆਂ ਨੇ ਇਹਨਾਂ ਨੂੰ ਪੂਰੀ ਤਰ੍ਹਾਂ ਜ਼ਖਮ ਕਰ ਦਿੱਤਾ ਜਿੱਥੇ ਕਿ ਤਿੰਨ ਚਾਰ ਛੋਟ ਲੱਗੇ ਹਨ ਡਾਕਟਰ ਸਾਹਿਬ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਜਿੱਥੇ ਕਿ ਇਹਨਾਂ ਨੂੰ ਇਲਾਜ ਦੇ ਲਈ ਫਜ਼ੀਕਰ ਚੋੜੀਆਂ ਦਿਖਾਇਆ ਗਿਆ ਪਰੰਤੂ ਫਜ਼ੀਕਰ ਦੇ ਡਾਕਟਰਾਂ ਨੇ ਇਹਨਾਂ ਨੂੰ ਅੰਮ੍ਰਿਤਸਰ ਰਫਰ ਕਰ ਦਿੱਤਾ ਜਿੱਥੇ ਕੀ ਗੱਲ ਕੀਤੀ ਜਾਵੇ ਤਾਂ ਕੁਝ ਸਮਾਂ ਪਹਿਲਾਂ ਇਨਾਂ ਤੇ ਹਮਲਾ ਹੋ ਚੁੱਕਾ ਸੀ ਤੇ ਆਸ-ਪਾਸੇ ਪਿੰਡ ਵਾਸੀਆਂ ਵਿੱਚ ਕਾਫੀ ਗੰਮ ਦਾ ਮਾਹੌਲ ਅਤੇ ਲੋਕ ਸੈਮੂ ਨਜ਼ਰ ਆ ਰਹੇ ਹਨ ਟੈਕਸਾਟਿਵ ਲਾਈਵ ਤੋਂ ਡਾਕਟਰ ਲਖਸ਼ਮਨ ਵਿਸ਼ੇਸ਼ ਰਿਪੋਰਟ ਕੀ ਤੁਹਾਡੇ ਪੁੱਤਰ ਦਾ ਜੀ ਕਲਵਿੰਦਰ ਸਿੰਘ ਕਲਵਿੰਦਰ ਸਿੰਘ ਕੀ ਘਟਨਾ ਵਾਪਰੀ ਹੈ ਹਾਂਜੀ ਕਿਥੇ ਨਹੀਂ ਹਾਂਜੀ ਆਹੀਂ ਤਾਂ ਪੁੱਤ ਪਿਆ ਦੋਨੇ ਆ ਅੱਛਾ ਜੀ ਇੱਥੇ ਇਕੱਲੇ ਰਹਿੰਦੇ ਨੇ ਇੱਥੇ ਉਹ ਇਕੱਲੇ ਰਹਿੰਦੇ ਨਾਲ ਉਹਨਾਂ ਦਾ ਪਰਿਵਾਰ ਬੱਚੇ ਹਾਂਜੀ ਬੱਚਾ ਇੱਕ ਉਹਦਾ ਇੱਕੋ ਹੀ ਕਾਕਾ ਉਹ ਪਰਦਾ ਕਿ ਜਾਂ ਹਾਂਜੀ ਨਹੀਂ ਉਹ ਨਾਨਕੇ ਗਿਆ ਸੀ ਇੱਥੇ ਕਿੰਨੀ ਉਮਰ ਬੱਚੇ ਦੀ ਹੈ ਤੁਹਾਡੀ ਜੀ ਹੁਣੇ ਜੀ ਭਾਈ ਸਾਹਿਬ ਜੀ ਭਾਈ ਸਾਹਿਬ ਕਿੰਨੇ ਜਣੇ ਆਏ ਸਮਲਾ ਕਰਨ ਵਾਲੀ ਜਿਹੜੀ ਸੀ ਕਿੰਨੇ ਜਣੇ ਸੀ ਗਿਣਤੀ ਉਹਨਾਂ ਦੀ ਇਹ ਤੇ 2 ਜਣੇ ਸੀ ਕੁੱਪਾ ਜਿਹੇ ਤਰ੍ਹਾਂ ਦੂਹਰੇ ਅੰਦਰ ਆਏ ਸੀ ਹਾਂਜੀ ਤੇ 1 ਜਣਾ ਘਰ ਦੇ ਕਿਤੇ ਬਾਹਰ ਹੀ ਅੰਦਰ ਤਿੰਨ ਸੀ ਉਸ ਪਤਾ ਲਗਾ ਕਿੰਨੀਆਂ ਗੋਲੀਆਂ ਲੱਗੀਆਂ ਉਹਨਾਂ ਨੂੰ ਹਾਂਜੀ ਜਾਣਕਾਰੀ ਹੈ ਜੀ ਇਹ ਇੱਥੇ ਹੈ ਜੀ ਕਿੰਨੀਆਂ ਗੋਲੀਆਂ ਲੱਗੀਆਂ ਜੀ ਉਹਨਾਂ ਨੂੰ ਇਹਨਾਂ ਨੂੰ 3 ਲੱਗੀਆਂ ਜੀ 3 ਗੋਲੀਆਂ ਲੱਗੀਆਂ ਹਾਂਜੀ ਹਾਂਜੀ ਤੇ ਕਿੱਥੇ ਲੱਗੀ ਗੋਲੀ ਤੇ ਇੱਕ ਗੋਟ ਤੇ ਲੱਗੀ ਜੇ ਬਾਹਰ ਇੱਥੇ ਉੱਪਰ ਤੇ ਇੱਕ ਪੇੜ ਤੇ ਇਸ ਤੋਂ ਪਹਿਲਾਂ ਵੀ ਹਮਲਾ ਹੋ ਚੁੱਕਿਆ ਨਾ ਹਾਂਜੀ ਹਾਂਜੀ ਪਹਿਲਾਂ ਹੀ ਹੋਇਆ ਸੀ ਜਿਹੜੇ ਵਧੀਆਂ ਗੋਲੀ ਪਹਿਲਾਂ ਬਾਅਦ ਛੇਤੀ ਗੋਲੀ ਲੱਗੀ ਹਾਂਜੀ ਹਾਂਜੀ ਉਸ ਬਾਰੇ ਕੋਈ ਪਤਾ ਲੱਗਿਆ ਕਿ ਪਹਿਲਾਂ ਕਿੰਨਾ ਦਾ ਹਮਲਾ ਕੀਤਾ ਸੀ ਉਸ ਬਾਰੇ ਹਾਲੇ ਤੱਕ ਕੋਈ ਜਾਣੇ ਉਹਨਾਂ ਬਾਰੇ ਪਤਾ ਨਹੀਂ ਕੁਝ ਲੱਗਿਆ ਅਧਿਕਾਰੀਆਂ ਨੂੰ ਨਹੀਂ ਪਤਾ ਲੱਗਾ ਸਕੇ ਕੋਈ ਹਾਂਜੀ ਹਾਂਜੀ ਠੀਕ ਹੈ ਇਹ ਹਸਪਤਾਲ ਦਾ ਪੂਰਾ ਨਾਮ ਕੀ ਹੈ ਜੀ ਪੰਗੋਸ ਹਸਪਤਾਲ ਦੇ ਸੁਧਾਰ ਤੇ ਤੇ ਇਹ ਉਹਨਾਂ ਦਾ ਨਾਂ ਸੰਸਾਰ ਤੋਂ ਜਿੱਤੀ ਹੈ ਹਾਂਜੀ ਹਾਂਜੀ ਹੁਣ ਕੀ ਜਾਣਕਾਰੀ ਹੈ ਤੁਹਾਡੇ ਕੋਲ ਹਸਪਤਾਲ ਦੇ ਵਿੱਚੋਂ ਕਿਵੇਂ ਉਹਨਾਂ ਦੀ ਹਾਲਤ ਹੈ ਹਾਲਤ ਠੀਕ ਹੈ ਜੀ ਹੁਣ ਮਤਲਬ ਉਸੇ ਹਸਪਤਲ ਆਈ ਵੀ ਆਈ ਵੀ ਹਾਂਜੀ ਹਾਂਜੀ ਖਤਰੀ ਗੁਰਬਾਨ ਆਉਣ ਵਾਲੇ ਸਮੇਂ ਬਾਰੇ ਤੁਸੀਂ ਕੀ ਸਮਝਦੇ ਹੋ ਆਉਣ ਵਾਲੇ ਸਮੇਂ ਬਾਰੇ ਅਸੀਂ ਇਹੀ ਸੋਚਦੇ ਵੀ ਜਿਹੜਾ ਗੈਂਟਵਾਰ ਵਧਣ ਰਿਹਾ ਹੈ ਘਟਣਾ ਚਾਹੀਦਾ ਜੀ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੁਹਾਡਾ ਕੀ ਰਿਸ਼ਤਾ ਜੂ ਮੈਨ ਨਾਲ ਮੈਂ ਇੱਥੇ ਕੰਮ ਕਰਦਾ ਜੀ ਲੈ ਤੁਸੀਂ ਮੁਲਾਜ਼ਮ ਹਸਪਤਾਲ ਦੇ ਹਾਂਜੀ ਹਾਂਜੀ ਅੱਛਾ ਹਸਪਤਾਲ ਦੇ ਡਾਕਟਰ ਸਾਹਿਬ ਸਾਰਾ ਦਿਨ ਇੱਥੇ ਬੈਠਦੇ ਨੇ ਹਾਂਜੀ ਇੱਥੇ ਥੱਲੇ ਹੁੰਦੇ ਜੀ ਹਮੇਸ਼ਾ ਸਾਰਾ ਦਿਨ ਇੱਥੇ ਬੈਠਦੇ ਨੇ ਮੈਡੀਕਲ ਸਟੋਰ ਦੇ ਉੱਤੇ ਹਾਂਜੀ ਹਾਂਜੀ ਫਿਰ ਕੋਲੇ ਲੱਗੇ ਸ਼ਾਮ ਤੱਕ ਹਾਂਜੀ ਹਾਂਜੀ ਠੀਕ ਹੈ ਜੀ ਜੋ ਅੱਜ ਕਾਹੜ ਰਹਾ ਮਕਵਾਲ ਪੰਗੋ ਹਸਪਤਾਲ ਦੇ ਵਿੱਚ ਡਾਕਟਰ ਸਾਹਿਬ ਨੇ ਜੋ ਗੋਲੀਆਂ ਮਾਰ ਕੇ ਗਿਆ ਨੇ ਦਿਨ ਦੇ ਹਰ ਇੱਕ ਬਹੁਤ ਹੀ ਤਰਾਜੋ ਘਟਣ ਵਾਪਰੀ ਹੈ ਕਿ ਕੀ ਕਰਨ ਜੋਗੇ ਇਸ ਵਾਰ ਦੇ ਵਿੱਚ ਇਹ ਸਾਨੂੰ ਕੋਈ ਕਰੀਬ 1:30 ਵਜੇ ਤੱਕ ਇਨਫੋਰਮੇਸ਼ਨ ਮਿਲੀ ਹੈ ਜੀ ਕਿ ਡਾਕਟਰ ਕੁਮਿੰਦਰ ਸਿੰਘ ਜਣ ਤੋਂ ਪ ਉੱਥੇ ਪਿਆਨੁ ਛਤੇ ਵਿਅਕਤੀ ਜਿਹੜੇ ਆ ਕੋ ਦਵਾਈ ਲੈਣ ਦਾ ਬਹਾਨਾ ਲਾ ਕੇ ਅੰਦਰ ਆਏ ਨੇ ਉਹ ਡਾਕਟਰ ਤੋਂ ਜਿਹੜੇ ਆ ਗੋਲੀਆਂ ਮਾਰ ਕੇ ਚੱਕ ਨਹੀਂ ਕਰਕੇ ਤੇ ਡਾਕਟਰ ਸਾਹਿਬ ਜਿਹੜੇ ਜਿੰਨੇ ਉਹ ਹੁਣ ਜੇਰੇ ਇਲਾਜ ਨੇ ਆਈ ਵੀਰ ਸਰ ਇਹ ਤੋਂ ਪਹਿਲਾਂ ਉਹਨੇ ਪਿੱਲੋ ਵੀ ਨਾਲ ਜਾਣਾ ਹੁ ਬਲੈਸੀ ਉਹ ਕੋਈ ਕਾਰਵਾਈ ਉਸ ਤੋਂ ਪਹਿਲਾਂ ਵੀ ਉਸ ਤੋਂ ਪਹਿਲਾਂ ਵੀ ਇਹਨਾਂ ਵੱਲੋਂ ਦੋ ਮਕੱਦਮੇ ਦਰਜ ਕੀਤੇ ਨੇ ਉਹਦੇ ਚਾਰ ਬੰਦੇ ਰੈਸਟ ਕਰ ਸਕੇ ਪਹਿਲਾਂ ਸਰ ਅੱਜ ਕਹਿ ਰਹੇ ਕਿ ਇਹਨਾਂ ਦਾ ਬੋਡੀਗਾਰਡ ਵੀ ਅੱਜ ਹੈ ਨਹੀਂ ਸੀਗਾ ਕਹਿ ਰਹੇ ਪਾਇਆ ਗਿਆ ਅੱਜ ਬੋਡੀਗਾਰਡ ਬਾਰੇ ਕਲੀਅਰ ਕਰ ਰਹੇ ਹਾਂ ਜੀ ਇਹਨਾਂ ਦੇ ਕਾਰਨ ਨਾਲ ਸੀ ਜਾਂ ਕਿਤੇ ਸੀ ਉਹਦੇ ਬਾਰੇ ਕਲੀਅਰ ਕਰ ਲੈਂਦੇ ਹਾਂ ਠੀਕ ਜੀ